ਭਾਈ ਕੇ ਫੜ ਪੈਸੇ ਲੈ ਲਾ ਜਿੰਨੇ ਚਾਹੀਦੇ ਈ। ਸਾਡਾ ਮੁੰਡਾ ਲਿਆ ਨੂੰ, ਅਸੀਂ ਮਿਹਨਤੀ ਬੰਦੇ ਹੀ, ਅਸੀਂ ਮਿਹਨਤੀ ਬੰਦੇ ਆ, ਅਸੀਂ ਮਜ਼ਦੂਰ ਬੰਦੇ ਦਾ ਪੈਸੇ ਖਾਣ ਦਿਆ ਤੂੰ। ਆ ਤੈਨੂੰ ਰੱਬ ਨੇ ਸਭ ਕੁਝ ਦਿੱਤਾ ਏ, ਫਿਰ ਤੂੰ ਮਰਨ ਦਿਆ ਪੈਸੇ ਪਿੱਛੇ। ਇੰਨਾ ਕੋ ਰੱਬ ਨੇ ਤੈਨੂੰ ਦਿੱਤਾ ਏ, ਹੈਂ? ਕਰੋੜਾਂ ਕਰੋੜ, ਹਰ ਹਰ ਇੱਕ ਗੱਡੀ ਮਗਰ ਆਂਦਾ, ਕਰੋੜ ਕਰੋੜ ਦੀ ਗੱਡੀ ਮਗਰ, ਫਿਰ ਤੂੰ ਠੱਗੀਆਂ ਬਾਜ਼ੀਆਂ ਕਰਨ ਦਿਆ ਵਾ। ਓਏ ਪੈਸੇ ਦਾ ਗੱਲ ਨਹੀਂ, ਬੱਚਾ ਠੀਕ ਕਰਕੇ ਦੇ, ਜਿੱਥੋਂ ਮਰਜ਼ੀ ਕਰਕੇ ਦੇ ਠੀਕ ਬੱਚਾ। ਮੇਰਾ ਬੱਚਾ ਵਿਸ਼ਾਲ ਠੀਕ ਕਰਕੇ ਦੇ ਮੈਨੂੰ। ਪੈਸੇ ਲਿੱਤੇ ਤੁਹਾਡੇ ਕੋਲ ਨਗਦ ਕਹਿ ਦੇ, ਪਰਚੀਆਂ ਸਾਡੇ ਕੋਲ ਆ, ਹਰ ਬਿੱਲ ਸਾਡੇ ਕੋਲ ਹੈਗੇ ਆ, ਹਰ ਚੀਜ਼ ਸਾਡੇ ਕੋਲ ਆ। ਭੱਜ ਕਿੱਥੇ ਭੱਜਣਾ ਈ?
ਹਸਪੀਟਲ ਬੁੱਚੜਖਾਨਾ, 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 ਚੋਰਖਾਨਾ ਬੰਦ ਕਰੋ, ਲੋਕਾਂ ਨੂੰ ਲੁੱਟਣਾ ਬੰਦ ਕਰੋ, ਬੁੱਚੜਖਾਨਾ ਬੰਦ ਕਰੋ, ਸੁਖਬੀਰ।
ਜੀ ਸਰ, ਇਹ ਜਿਹੜਾ ਮਸਲਾ ਹੋਇਆ ਇੱਥੇ ਇਹਨਾਂ ਦੇ?
ਇਹ ਸੁਖਬੀਰ ਹਸਪਤਾਲ ਹੈ, ਉੱਥੇ ਇੱਕ ਮਰੀਜ਼ ਦਾਖਲ ਇਹਨਾਂ ਦਾ, ਪੱਚੀ ਛੱਬੀ ਸਾਲ ਦਾ ਨੌਜਵਾਨ ਹੈ, ਤੇ ਉਹਦੇ ਬਾਰੇ 'ਚ ਇਹ ਮੰਗ ਕਰ ਰਹੇ ਕਿ ਡਾਕਟਰ ਸਾਹਿਬ ਨੇ ਜਿਹੜਾ ਵਾ ਪੈਸੇ ਜ਼ਿਆਦਾ ਬਣਾਤੇ ਆ ਤੇ ਇਲਾਜ ਨਹੀਂ ਸਹੀ ਕਰ ਰਹੇ।
ਕਿੰਨੀ ਦੇਰ ਤੋਂ ਐਡਮਿਟ ਹੈ ਜੀ?
ਇਹ ਪਹਿਲਾਂ ਇੱਕ ਮਹੀਨਾ ਡੇਢ ਮਹੀਨਾ ਰਿਹਾ ਜੋ ਡਾਕਟਰ ਸਾਹਿਬ ਨੇ ਦੱਸਿਆ ਵਾ, ਬਾਅਦ ਛੁੱਟੀ ਮਿਲ ਗਈ, ਦੀਵਾਲੀ ਤੋਂ ਬਾਅਦ ਦੁਬਾਰਾ ਦਾਖਲ ਹੈਗਾ ਜੀ।
ਅੱਛਾ ਜੀ। ਸਰ, ਕਹਿੰਦੇ ਜੀ ਬਿੱਲ ਬਹੁਤ ਜ਼ਿਆਦਾ ਬਣਾ ਛੱਡਿਆ ਇਹਨਾਂ ਨੇ।
ਹਾਂਜੀ। ਉਹ ਮੰਗ ਉਹਨਾਂ ਦੀ ਇਹੋ ਬਿੱਲ ਜ਼ਿਆਦਾ ਬਣਾਇਆ ਵਾ। ਇਸ ਸੰਬੰਧੀ ਆਪਾਂ ਜਿਹੜਾ ਵਾ ਆਪਣਾ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਹਾਂ। ਹੁਣ ਫਸਟ ਆਪਣੀ ਪ੍ਰੈਫਰੈਂਸ ਹੈਗੀ ਵੀ ਮਰੀਜ਼ ਨੂੰ ਚੰਗੇ ਜਗ੍ਹਾ ਇਲਾਜ ਕਰਾਇਆ ਜਾਵੇ, ਉਹਨੂੰ ਬਚਾਇਆ ਜਾਵੇ। ਸੈਕੰਡ, ਜੋ ਵੀ ਆਪਣਾ ਇਨਕੁਆਇਰੀ ਕਰਕੇ ਜੋ ਵੀ ਦੋਸ਼ੀ ਪਾਇਆ ਉਹਦੇ ਖਿਲਾਫ ਕਾਰਵਾਈ ਕੀਤੀ।
ਪਰਿਵਾਰ ਵੱਲੋਂ ਸੜਕ ਵੀ ਜਾਮ ਕੀਤੀ ਗਈ ਹੈ, ਟ੍ਰੈਫਿਕ ਵੀ ਜਾਮ।
ਹਾਂਜੀ, ਪਰਿਵਾਰ ਦੀ ਮੰਗ ਆ ਵੀ ਇਹ ਸਾਡਾ ਇਲਾਜ ਜ਼ਿਆਦਾ ਹੋਇਆ ਭਾਈ।
ਹੋਈ ਡਾਕਟਰ ਸਾਹਿਬ ਨਾਲ ਗੱਲ ਉਹਨਾਂ ਨੇ?
ਕਰ ਰਹੇ, ਗੱਲ ਕਰ ਰਹੇ ਜੀ ਅਸੀਂ।
ਤੇ ਉਸ ਤੋਂ ਬਾਅਦ ਤੁਸੀਂ ਫਿਰ?
ਹਾਂਜੀ, ਬਿਲਕੁਲ, ਉਸ ਤੋਂ ਬਾਅਦ।
ਉਹਨਾਂ ਵੱਲੋਂ ਇੰਜਾਮ ਹੈ ਕਿ ਉਹ ਕਹਿੰਦੇ ਅ, ਇਸ ਵੇਲੇ ਜਵਾਬ ਦੇ ਦਿੱਤਾ ਗਿਆ ਪੇਸ਼ੈਂਟ ਨੂੰ ਕਿ ਹੁਣ ਲੈ ਜਾਓ ਪੀਜੀਆਈ ਵਗੈਰਾ।
ਨਹੀਂ, ਉਹ ਨਹੀਂ, ਉਹ ਕਹਿੰਦੇ ਤੁਸੀਂ ਬਿਹਤਰ ਇਲਾਜ ਕਰਾਉਣਾ ਤੇ ਆਪਣਾ ਸ਼ਿਫਟ ਕਰਾ ਸਕਦੇ ਹੋ ਤੁਸੀਂ।
ਮਤਲਬ ਕਿ ਇੱਥੇ ਬਿਹਤਰ ਇਲਾਜ ਨਹੀਂ ਹੋ ਰਿਹਾ ਜੀ?
ਇਹ ਤਾਂ ਡਾਕਟਰ ਦੱਸ ਸਕਦੇ, ਉਹਨਾਂ ਕੋਲ ਲਓ ਬੈਠ ਜਾ ਕੇ, ਮੈਂ ਡਾਕਟਰ ਨਹੀਂ ਨਾ ਹੈਗਾ।
ਠੀਕ ਹੈ ਸਰ।
ਸਵਾਲ ਮੇਰੇ ਮੁਤਲਕਾ ਕਰੋ ਨਾ ਤੁਸੀਂ।
ਇੱਕ ਸਾਡੇ ਕੋਲ ਪੇਸ਼ੈਂਟ ਵਿਸ਼ਾਲ ਦਾਖਲ ਸੀ। ਇਹ ਪਹਿਲੋਂ ਦੀਵਾਲੀ ਤੋਂ ਪਹਿਲੋਂ ਦਾਖਲ ਹੋਇਆ ਸੀ ਅਲਕੋਹਲਿਕ ਐਕਿਊਟ ਪੈਂਕ੍ਰੀਆਟਾਈਟਸ ਦੇ ਨਾਲ, ਜਿਹੜੀ ਕਿ ਬਹੁਤ ਬਹੁਤ ਅ, ਮਾੜੀ ਬਿਮਾਰੀ, ਭਿਆਨਕ ਬਿਮਾਰੀ ਹੈ। ਉਹ ਤੋਂ ਬਾਅਦ ਇਹ ਦੀਵਾਲੀ ਤੋਂ ਬਾਅਦ ਛੁੱਟੀ ਲੈ ਕੇ ਚਲੇ ਗਏ ਸੀ। ਇਹਨੂੰ ਕਿਹਾ ਸੀ ਤੁਹਾਲੇ ਐਡਮਿਟ ਹੀ ਰਹਿਣਾ ਚਾਹੀਦਾ। ਇਹ ਸੱਤ ਅੱਠ ਦਿਨ ਬਾਅਦ ਫੇਰ ਆਇਆ, ਫੇਰ ਇਹਨੂੰ ਦੁਬਾਰਾ ਫੇਰ ਦਾਖਲ ਕੀਤਾ ਗਿਆ। ਪਤਾ ਨਹੀਂ ਦੁਬਾਰਾ ਸ਼ਰਾਬ ਪੀਤੀ ਜਾਂ ਨਹੀਂ ਪੀਤੀ, ਇਹ ਰੱਬ ਜਾਣੇ। ਉਹਨੂੰ ਮੈਂ ਸਵੇਰੇ ਪੁੱਛਿਆ ਸੀ, ਕਹਿੰਦਾ ਜੀ ਮੈਂ ਮ, ਕਿੱਥੇ ਮਾਤਾ ਦੇ ਗਿਆ ਸੀ ਤੇ ਮੈਂ ਭੁੱਲ ਬਖਸ਼ਾਉਂਦਾ ਬਖਸ਼ਾਉਂਦਾ ਰਾਜ ਪੀ। ਚਲੋ ਇਹ ਤਾਂ ਰੱਬ ਹੀ ਜਾਣਦਾ। ਬਾਅਦ ਇਹਦੇ ਫਿਰ ਦੁਬਾਰਾ ਇਹਦੇ ਪੈਂਕਰੀਆਸ ਦੇ ਵਿੱਚ ਸੀਡੋਸਿਸਟ ਬਣ ਗਈ, ਜਿਹੜੀ ਪਸ ਨਾਲ ਭਰੀ ਹੋਈ ਸੀ। ਉਹਦਾ ਅਸੀਂ ਇੱਕ ਟਿਊਬ ਪਵਾਤੀ ਸੀ, ਉਹਦੇ ਤੇ ਡਰੇਨ ਹੋਇਆ ਸੀ। ਪਹਿਲੇ ਦਿਨ ਤਿੰਨ ਢਾਈ ਤਿੰਨ ਲੀਟਰ ਡਰੇਨ ਹੋ ਗਿਆ, ਹੁਣ ਵੀ ਡਰੇਨ ਹੋ ਰਿਹਾ ਸੀ। ਤੇ ਹੁਣ ਅੱਜ ਉਹਦਾ ਅਲਟਰਾਸਾਊਂਡ ਕਰਾਇਆ ਸੀ ਤੇ ਅਲਟਰਾਸਾਊਂਡ ਦੇ ਵਿੱਚ ਕਾਫੀ ਪ੍ਰੋਬਲਮ ਸੀਗੀਆਂ, ਇਹਨਾਂ ਨੂੰ ਦੱਸ ਦੱਸਤੀਆਂ ਸੀ। ਤੇ ਇਹ ਚਾਹੁੰਦੇ ਸੀ ਵੀ ਅਸੀਂ ਕਿਤੇ ਹਾਇਰ ਸੈਂਟਰ ਲੈ ਜਾਈਏ, ਤੇ ਉਹਨੂੰ ਹਾਇਰ ਸੈਂਟਰ ਭੇਜ ਦਿੱਤਾ ਗਿਆ।
ਠੀਕ ਲਗਾਇਆ ਗਿਆ ਸੀ ਉਹਨਾਂ ਵੱਲੋਂ, ਬਾਹਰ ਸੜਕਾਂ ਜਾਮ ਕੀਤੀਆਂ ਗਈਆਂ ਦੋ ਤਿੰਨ
ਉਹ ਧਰਨਾ ਇਸ ਲਈ ਲਾ ਰਹੇ ਸੀ ਵੀ ਸਾਡੇ ਪੈਸੇ ਦੇ ਦਿਓ ਸਾਰੇ ਜਿਹੜੇ ਅਸੀਂ ਲੱਗੇ ਆ, ਤੇ ਸੋ ਇਸ ਲਈ ਵੇਖਦੇ ਹੋਏ ਵੀ ਬਾਕੀ ਥੋੜ੍ਹੇ ਗਰੀਬ ਆਦਮੀ ਹੈ ਤੇ ਕੁਛ ਉਹਨਾਂ ਦੀ ਮਦਦ ਕਰ ਦਿੱਤੀ।
ਡਾਕਟਰ ਸਾਹਿਬ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਕੋਲ ਪੈਸੇ ਵੱਧ ਲਏ ਗਏ ਨੇ।
ਇਸ ਤਰ੍ਹਾਂ ਕਦੀ ਨਹੀਂ ਹੋਇਆ, ਕਿਸੇ ਵੀ ਹਸਪਤਾਲ ਨਹੀਂ ਵੱਧ ਇਸ ਤਰ੍ਹਾਂ ਲੈਂਦਾ। ਇਹ ਆਪਣੇ ਗੱਲਾਂ ਹੀ ਬਣਾ ਲੈਂਦੇ। ਜਦੋਂ ਮਰੀਜ਼ ਡਿਸਚਾਰਜ ਹੁੰਦਾ ਹੈ, ਜਦੋਂ ਮਰੀਜ਼ ਆਉਂਦਾ ਉਦੋਂ ਹੱਥ ਜੋੜ ਕੇ ਆਉਂਦਾ ਹੈ, ਜਦੋਂ ਜਾਂਦਾ ਉਦੋਂ ਪੰਜਾਹ ਗੱਲਾਂ ਕਰਦਾ ਹੈ।
ਪਰ ਡਾਕਟਰ ਸਾਹਿਬ, ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਇਲਾਜ ਆ ਉਹ ਸਹੀ ਨਹੀਂ ਹੋਇਆ ਵਾ, ਪਹਿਲਾਂ ਦੀਵਾਲੀ ਤੋਂ ਪਹਿਲਾਂ ਇਹਨਾਂ ਨੂੰ ਐਡਮਿਟ
ਜਿਹੜਾ ਇਲਾਜ ਹੈ, ਇਹ doctor Harshdeepak, he is D M in gastroenterology, ਉਹ ਸੁਪਰ ਸਪੈਸ਼ਲਿਸਟ ਨੇ, ਉਹ ਸਪੈਸ਼ਲਿਸਟ ਨੇ, ਸੁਪਰ ਸਪੈਸ਼ਲਿਸਟ ਨੇ, ਉਹ ਪੇਟ ਦੇ ਸੁਪਰ ਸਪੈਸ਼ਲਿਸਟ ਨੇ।
ਇਸ ਵੇਲੇ ਜਦੋਂ ਡਿਸਚਾਰਜ ਕੀਤਾ ਗਿਆ, ਕੰਡੀਸ਼ਨ ਕਿਸ ਤਰ੍ਹਾਂ ਦੀ ਪੇਸ਼ੈਂਟ?
ਅੱਜ ਅੱਜ ਕੌਂਸ਼ੀਅਸ ਹੈ, ਠੀਕ ਹੈ, ਬਿਲਕੁਲ ਫਸਟ ਕਲਾਸ ਹੈ।
ਹਾਂਜੀ।
ਅਸੀਂ ਇਸ ਲਈ ਹਾਇਰ ਸੈਂਟਰ ਭੇਜਣਾ ਚਾਹੁੰਦੇ ਸੀ, ਉਹ ਵੀ ਲਿਜਾਣੇ ਚਾਹੁੰਦੇ ਸੀ ਬਈ ਉੱਥੇ ਸਾਡੇ ਟ੍ਰੀਟਮੈਂਟ ਜ਼ਿਆਦਾ ਬੈਟਰ ਹੋ ਜਾਏਗੀ।
ਪਰ ਡਾਕਟਰ ਸਾਹਿਬ।